ਸਤਿ ਸ਼੍ਰੀ ਅਕਾਲ ਜੀ, ਮੈਂ S P. ਅੱਜ ਇੱਥੇ ਖੜ੍ਹੇ ਹਾਂ ਰਾਜੇ ਮਹਾਰਾਜਾ ਦੇ ਸ਼ਹਿਰ ਕਪੂਰਥਲੇ 'ਚ। ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਾ ਕਿ ਪ੍ਰਸ਼ਾਸਨ ਦਾ ਸਿਸਟਮ ਆ ਇੱਥੇ ਨਾ, ਜਿੰਨੇ ਵੀ ਕੋਈ ਸਕੂਲ ਆ ਜਾਂ ਜਿਹੜੇ ਇੱਥੋਂ ਦੇ ਹਾਈਲਾਈਟਡ ਜਗ੍ਹਾ, ਜਿੱਦਾਂ ਸ਼ਾਲੀਮਾਰ ਬਾਗ, ਸ਼ਾਲੀਮਾਰ ਬਾਗ ਦੇ ਸਾਹਮਣੇ ਖੜ੍ਹਾ ਜੀ ਮੈਂ, ਤੇ ਤੁਸੀਂ ਦੇਖ ਸਕਦੇ ਆ ਉਹਦੇ ਸਾਹਮਣੇ ਕੂੜੇ ਦਾ ਢੇਰ, ਕੂੜੇ ਦਾ ਢੇਰ ਲਗਾਇਆ ਹੋਇਆ ਤਾਂ ਕਿ ਪਤਾ ਨਹੀਂ ਉਹ ਪ੍ਰਸ਼ਾਸਨ ਨੇ ਇੱਕ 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 ਜਗ੍ਹਾ ਦੀ ਪਛਾਣ ਰੱਖੀ ਹੈ ਵੀ ਜਿੱਥੇ ਕੂੜਾ ਢੇਰ ਹੋਇਆ ਉਹ ਕੋਈ ਹਾਈਲਾਈਟ ਜਗ੍ਹਾ ਹੋਊਗੀ। ਇਸ ਤੋਂ ਅੱਗੇ ਵੀ ਤੁਹਾਨੂੰ ਹੁਣ ਦਿਖਾਉਣਾ ਮੈਂ, ਅੱਗੇ ਵੀ ਚੱਲਦੇ ਹਾਂ। ਅਗਲਾ ਹੈਗਾ ਜੀ ਇਹ ਹਿੰਦੂ ਕੰਨਿਆ ਕਾਲਜ, ਇਹਦੇ ਸਾਹਮਣੇ ਵੀ ਕੂੜੇ ਦਾ ਢੇਰ। ਆਹ ਦੇਖੋ, ਤੀਸਰਾ ਦਫ਼ਤਰ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦੋ, ਉਹਦੇ ਸਾਹਮਣੇ ਤਾਂ ਬਹੁਤ ਵੱਡਾ ਕੂੜੇ ਦਾ ਢੇਰ ਆ। ਪਤਾ ਨਹੀਂ ਇਹ ਕਿਹੜੇ ਹਿਸਾਬ ਨਾਲ ਇੱਥੋਂ ਲੰਘ ਕੇ ਜਾਂਦੇ ਹੋਣਗੇ ਜਾਂ ਇਹ ਕੁਝ ਦੇਖਦੇ ਨਹੀਂਗੇ ਜਾਂ ਇਹਨਾਂ ਨੂੰ ਪਤਾ ਨਹੀਂ ਲੱਗਦਾ। ਦੇਖੋ, ਮਤਲਬ ਕਿ ਜਿੰਨੀਆਂ ਵੀ ਜਿਹੜੀਆਂ ਆਪਣੀ ਜਗ੍ਹਾ ਸਕੂਲ ਕਾਲਜ ਆ, ਉਹਨਾਂ ਸਭ ਦੇ ਸਾਹਮਣੇ ਕੂੜੇ ਢੇਰ। ਅੱਗੇ ਲੈ ਕੇ ਚੱਲਦੇ ਹੁਣ। ਹੁਣ ਦੇਖੋ ਇਹ ਆ, ਇਹਦੇ ਅੱਗੇ ਵੀ ਕੂੜੇ ਦਾ ਬੋਰਡ ਵੀ ਲਾਏ ਹੋਏ, ਸਵੱਛ ਭਾਰਤ ਅਭਿਆਨ ਵੀ ਰੱਖਿਆ ਪਿਆ, ਲਿਖਿਆ ਪਿਆ, ਤਾਂ ਵੀ ਕੂੜੇ ਦਾ ਢੇਰ ਮੂਹਰੇ। ਇਹ ਰਣਧੀਰ ਕਾਲਜ ਦਾ ਸਾਈਕਲ ਸਟੈਂਡ ਆ। ਇਹਦੇ ਨਾਲ ਨਾਲ ਦੇਖੋ ਤੁਸੀਂ, ਦੇਖੋ ਇਹ ਇਹ ਰਣਧੀਰ ਸਕੂਲ ਆ, ਇਹਦੇ ਲੈਫਟ ਤੇ ਹੈਗਾ ਰਣਧੀਰ ਕਾਲਜ, ਇੱਧਰ ਸਾਹਮਣੇ ਸਟੇਟ ਗੁਰਦੁਆਰਾ ਸਾਹਿਬ ਆ, ਇਹਦੇ ਸਾਹਮਣੇ ਵੀ ਗੰਦਗੀ ਤੇ ਕੂੜੇ ਦਾ ਢੇਰ। ਹੁਣ ਦੇਖੋ ਆਹ ਸਾਹਮਣੇ ਸਟੇਟ ਗੁਰਦੁਆਰਾ ਸਾਹਿਬ, ਇਹ ਸਾਹਮਣੇ ਕੂੜੇ ਦਾ ਢੇਰ, ਇਧਰਲੇ ਬੰਨੇ ਰਣਧੀਰ ਸਕੂਲ, ਕਪੂਰਥਲੇ ਦਾ ਮੇਨ ਸਕੂਲ ਆ ਜੀ ਰਣਧੀਰ ਸਕੂਲ, ਇਹਦੇ ਸਾਹਮਣੇ ਵੀ ਕੂੜੇ ਦਾ ਢੇਰ। ਇੱਥੇ ਆ ਜੋ ਜੀ, ਇਹ ਆ ਰਾਜੇ ਦਾ ਮਹਿਲ, ਜਿਹੜਾ ਕਪੂਰਥਲੇ ਰਾਜਾ ਸੀਗਾ ਜਿਹਨਾਂ ਨੇ ਰਾਜ ਕੀਤਾ, ਉਹਦਾ ਮਹਿਲ ਆ ਜੀ। ਇਹਦੇ ਪਰ ਇੱਕ ਆਪਣੇ ਕਚਹਿਰੀ ਕੋਰਟ ਹੁੰਦੇ ਸੀਗੇ, ਉਹਦੇ ਸਾਹਮਣੇ ਵੀ ਇਹ ਕੂੜੇ ਦਾ ਢੇਰ ਆ। ਇੱਕ ਚੀਜ਼ ਮੈਨੂੰ ਸਮਝ ਨਹੀਂ ਆਉਂਦੀ ਕਿ ਪ੍ਰਸ਼ਾਸਨ ਨੇ ਕੀ ਕੀਤਾ ਆ। ਜਾਂ ਤਾਂ ਇਹਨਾਂ ਨੇ ਇਹ ਮਾਰਕ ਰੱਖਿਆ ਵੀ ਜਿੱਥੇ ਕੂੜਾ ਵਾ ਉੱਥੇ ਕੋਈ ਗੁਰਦੁਆਰਾ ਸਾਹਿਬ ਵੀ ਹੋ ਸਕਦਾ ਆ, ਉੱਥੇ ਸਕੂਲ ਵੀ ਹੋ ਸਕਦਾ ਆ, ਉੱਥੇ ਕੋਈ ਹਿਸਟੋਰੀਕਲ ਪਲੇਸ ਵੀ ਹੋ ਸਕਦੀ ਆ, ਮਤਲਬ ਕਿ ਇੱਕ ਪੱਕਾ ਮਾਰਕ ਰੱਖਿਆ ਵਾ। ਮੇਰੇ ਹਿਸਾਬ ਨਾਲ ਵੀ ਇਹ ਹੁਣ ਰਾਜਾ ਵੀ ਬੈਠਾ ਵਿਚਾਰਾ ਉੱਤੇ ਰੋਂਦਾ ਹੋਣਾ ਵੀ ਜਦ ਨਾਲ ਮਰਿਆ ਸੀ ਤੇ ਨਾਲ ਮਹਿਲ ਵੀ ਨਾਲ ਹੀ ਲੈ ਆਂਦਾ, ਵੀ ਉਹਨਾਂ ਦਾ ਕੀ ਜਲੂਸ ਕੱਢਿਆ ਹੋਇਆ ਇੱਥੇ। ਮਤਲਬ ਕਿ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਕਿ ਸਾਡਾ ਕੋਈ ਕਿਸੇ ਨੂੰ ਨੀਚਾ ਦਿਖਾਉਣਾ ਜਾਂ ਉਹ ਕਰਨਾ ਕੰਮ ਨਹੀਂਗਾ। ਦੇਖੋ ਅਸੀਂ ਇੱਥੋਂ ਇੱਥੋਂ ਨਾਗਰਿਕ ਆਪਣੇ ਦੇਸ਼ ਦੇ, ਸਿਰਫ ਇੰਨਾ ਆ ਕਿ ਦੇਖੋ ਕੋਈ ਬਾਹਰੋਂ ਕੋਈ ਆਉਂਦਾ ਵਾ, ਕੀ ਪ੍ਰਭਾਵ ਪੈਂਦਾ ਆਪਣਾ, ਕਿ ਹਰੇਕ ਸਕੂਲ ਦੇ ਮੂਹਰੇ ਕੂੜਾ ਪਿਆ, ਗੁਰੂ ਗੁਰੂ ਘਰ ਦੇ ਸਾਹਮਣੇ ਕੂੜਾ ਪਿਆ, ਨਗਰ ਕੌਂਸਲ ਆ ਪਤਾ ਨਹੀਂ ਕੀ ਕਰਦੇ ਆ, ਕਿ ਘੱਟੋ ਘੱਟ ਕੋਈ ਪੁਆਇੰਟ ਬਣਾ ਦਿਓ, ਕੋਈ ਡਸਟਬਿਨ ਰੱਖ ਦਿਓ, ਘੱਟੋ ਗੁਰੂ ਘਰ ਸਕੂਲਾਂ ਮੂਹਰੇ ਕੂੜਾ ਤਾਂ ਨਾ ਰੱਖੋ। ਕਿੱਡੀ ਮਾੜੀ ਗੱਲ ਆ। ਚਲੋ ਪਹੁੰਚਦੀ ਕਰੋ ਅਗਾੜੀ ਦੀ ਅਗਾੜੀ ਸ਼ੇਅਰ ਕਰਕੇ ਇਸ ਚੀਜ਼ ਨੂੰ, ਕਿ ਤਾਂ ਕਿ ਇਹਨੂੰ ਪਤਾ ਲੱਗੇ ਵੀ ਮਤਲਬ ਅਸੀਂ ਕਿਤੇ ਗਲਤ ਹੈਗੇ ਆ। ਇਹ ਤਨਖਾਹਾਂ ਲੈਂਦੇ ਆ, ਇੰਪਲਾਈਜ਼ ਲੈਂਦੇ ਆ, ਅਫਸਰ ਤਨਖਾਹਾਂ ਲੈਂਦੇ ਆ, ਪਰ ਮਾੜੀ ਗੱਲ ਆ, ਇਹ ਚੀਜ਼ ਨੂੰ ਅਵੇਅਰ ਹੋਣਾ ਚਾਹੀਦਾ ਵਾ ਕਿ ਮਤਲਬ ਗੁਰੂ ਘਰਾਂ ਦੇ ਮੂਹਰੇ ਜਿੱਥੋਂ ਆਪਾਂ ਸਿੱਖਣਾ, ਜਿੱਥੇ ਜਿਹਨੇ ਆਪਣਾ ਜਨਮ ਦਿੱਤਾ ਉਹਦੇ ਘਰ ਬਾਰੇ ਵੀ ਕੂੜਾ ਪਿਆ, ਜਿੱਥੇ ਜਾ ਕੇ ਆਪਾਂ ਨੂੰ ਅਕਲ ਅਕਲ ਆਉਣੀ ਆ, ਸਕੂਲ ਵਾ, ਜਿੱਥੇ ਜਾ ਸਮਝ ਆਉਣੀ ਆ, ਦੁਨੀਆਦਾਰੀ ਸਿੱਖਣੀ ਆ, ਉੱਥੇ ਵੀ ਕੂੜਾ ਪਿਆ। ਫਿਰ ਦਿਮਾਗਾਂ 'ਚ ਕੂੜੇ ਹੀ ਭਰਨੇ ਆ, ਫਿਰ ਇਹ ਤੋਂ ਬਾਅਦ ਕੀ ਕਰ ਸਕਦੇ ਆਪਾਂ? ਸੋ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਪਲੀਜ਼ ਇਹਦੇ ਵੱਲ ਥੋੜ੍ਹਾ ਧਿਆਨ ਦਿੱਤਾ ਜਾਵੇ।